ਕੀ ਗੱਲ, ਆਪੇ ਪਾ ਲਓ ਜੈਕਟ ਜੀ ਹੁਣ। ਸੰਦੀਪ ਦੇ ਲਈ ਪਥਰੀ ਦੀ ਦਰਦ ਹੋਣ ਤੇ ਰਾਤ ਦੇ ਵੱਜੇ ਆ 2:30 ਤੇ ਮੈਂ ਤੇ ਡੈਡੀ ਤੇ ਸੰਦੀਪ ਹੁਣ ਚੱਲੇ ਸਰਕਾਰੀ ਹੌਸਪੀਟਲ ਇੰਜੈਕਸ਼ਨ ਲਵਾਉਣ ਵਾਸਤੇ। ਸੋਚਿਆ ਇਹਦਾ ਇਸ ਮਹੀਨੇ ਆਪਰੇਸ਼ਨ ਕਰਾਊਂਗਾ ਤੇ ਉਹ ਮੈਂ ਕਹਿੰਦਾ ਵੀ ਆਹ ਹੁਣ 2-4 ਦਿਨ ਲੰਘ ਹੀ ਜਾਣ। ਫਿਰ ਕਿਰਨ ਦੀਦੀ ਹੁਣ ਲੈਂਟਰ ਪੈਣਾ ਨਾ, ਤੇ 3 ਕੁ ਦਿਨਾਂ ਦੀ ਗੱਲ ਆ, ਮੈਂ ਕਹਿੰਦਾ ਵੀ ਉਹ ਕੰਮ ਉੱਧਰੋਂ ਨਿਬੜ ਹੀ ਜਾਵੇ ਤੇ ਉਸ ਤੋਂ ਬਾਅਦ ਹੀ ਕਰਾਉਣਾ। ਪਰ ਉਹ ਹੁਣ ਅੱਜ ਕਹਿੰਦੀ ਕੁਝ ਜ਼ਿਆਦਾ ਹੀ ਹੋਣ ਡਈ ਹੈ। ਬੜੇ ਚਿਰ ਦੀ, 12 ਕੁ ਵਜੇ ਦੀ ਡਈ ਦਰਦ ਹੋਣ ਤੇ 2:30 ਵੱਜ ਗਏ ਰਾਤ ਦੇ। ਆ ਵੇਖੋ, 2:30 ਵੱਜ ਗਏ। ਤੇ ਹੁਣ ਡੈਡੀ ਡੇ ਮੋਟੇ ਕੱਪੜੇ ਪਾਉਣ, ਮੈਂ ਕਿਹਾ ਪਾ ਲੈਣ ਵੀ ਤੇ ਨਾਲ ਸਾਥ ਚੰਗਾ ਹੁੰਦਾ ਵਾ ਨਾਲ, ਕਿਉਂਕਿ ਸਾਡੇ ਬਟਾਲੇ ਹੋਰ ਤੇ ਕਿਸੇ ਨੇ ਆਪਣਾ ਗੇਟ ਗੂਟ ਖੋਲ੍ਹਣਾ ਨਹੀਂ ਹੈਗਾ ਵੀ ਆਪਣਾ ਹੌਸਪੀਟਲ ਵਾਲੇ ਨੇ, ਸਰਕਾਰੀ ਹੈਗਾ ਉਹ ਖੋਲ੍ਹ ਜੂ ਜਲਦੀ, ਉੱਦਾਂ ਵੀ ਐਮਰਜੈਂਸੀ ਹੁੰਦਾ ਹੀ ਹੈ। ਡੈਡੀ ਹੋ ਗਏ ਤਿਆਰ, ਚਲੋ ਚੱਲੀਏ ਗਾਂਹ। ਚਲੋ, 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 ਕਰ ਦੋ ਬੰਦ। ਠੰਡ ਵੀ ਕਹਿੰਦੀ ਮੈਂ ਅੱਜ ਹੀ ਆ, ਠੰਡ ਵੀ ਬਹੁਤ ਆ। ਤੇ ਬਹਿ ਜਾ ਗਾਂਹ ਇੱਧਰ। ਏਸੀ ਉਹ ਸਟਾਰਟਿੰਗ ਦੇ ਵਿੱਚ ਏਸੀ ਚੱਲਦਾ ਮਾੜਾ ਜਿਹਾ, ਹੁਣੇ ਬਸ ਗੱਡੀ ਚਾਲੂ ਹੋ ਗਈ, ਉਹ ਏਸੀ ਉਹ ਹੀਟ ਹੋ ਜਾਣੀ ਹੈ। ਹਾਂ, ਹੀਟ ਹੋ ਗਈ ਬਸ, ਚਲੋ ਬਸ ਠੀਕ ਹੋ ਗਈ, ਚੱਲ ਗਏ। ਗੁਰੂ ਨਾਨਕ ਹੌਸਪੀਟਲ ਆਏ ਆ ਸਾਗਰਪੁਰ ਲਾਗੇ। ਬੂਹਾ ਖੜਕਾਇਆ ਤੇ ਉੱਦਾਂ ਖੋਲ੍ਹ ਦਿੱਤਾ ਹੈ। ਹੁਣ ਸਿਵਲ ਹੌਸਪੀਟਲ ਨਾ ਆਪਾਂ ਆਏ ਆ ਐਮਰਜੈਂਸੀ। ਆਹ ਦੇਖ ਲਓ, ਆਹ ਆਪਣਾ ਸਰਕਾਰੀ ਹੌਸਪੀਟਲ ਆ ਵੀ। ਤੇ ਬੜੇ ਚਿਰ ਦੇ ਇਹਨਾਂ ਨੇ ਫੋਨ ਫਾਨ ਵੀ ਲਾਏ ਨੰਬਰ ਕੱਢ ਕੇ ਗੂਗਲ ਤੋਂ, ਤੇ ਇੱਥੇ ਹੈ ਹੀ ਕੋਈ ਨਹੀਂ ਹੈ। ਆਹ ਵੇਖੋ, ਬੜੇ ਚਿਰ ਦੇ ਇੱਥੋਂ ਨਾ ਹੁਣ ਚੱਲੇ ਆ ਵੀ ਦੂਸਰੇ ਹੌਸਪੀਟਲ ਵੀ, ਤੇ ਇੱਥੇ ਹੈ ਹੀ ਕੋਈ ਨਹੀਂ। ਮੈਂ ਕਿਹਾ ਵੀ ਇਹਨਾਂ ਦੀ ਵੀਡੀਓ ਬਣਾ ਜਾ ਮੈਂ, ਇਹ ਨਾ ਆਖਣ ਵੀ ਇਹ ਝੂਠ ਬੋਲ ਗਿਆ। ਆ ਜੇ ਇੱਧਰ ਹੈ ਕਿ ਨਹੀਂ, ਆਵਾਜ਼ਾਂ ਵੂਜਾਂ ਵੀ ਦਿੱਤੀਆਂ ਬਥੇਰੀਆਂ, ਹਾਰਨ ਮਾਰੇ ਗੱਡੀ ਦੇ ਮੈਂ ਇੱਥੋਂ ਤੱਕ। ਬਸ ਇੱਕੋ ਮਰੀਜ਼ ਪਿਆ ਪਰਲੀ ਸਾਈਡ, ਬਸ ਹੋਰ ਕੁਛ ਨਹੀਂ ਹੈਗਾ। ਆਵਾਜ਼ਾਂ ਵੂਜਾਂ ਦਿੱਤੀਆਂ, ਵੇਖੋ ਤੁਹਾਡਾ। ਡਾਕਟਰ ਸਾਹਿਬ, ਡਾਕਟਰ ਸਾਹਿਬ, ਵੇਖ ਲਓ, ਆਖੇ ਨਾ ਆਵਾਜ਼ਾਂ ਨਹੀਂ ਦਿੱਤੀਆਂ ਵੀ ਖਣੀ। ਇੱਧਰ ਕਹਿੰਦੇ ਅੰਦਰ ਜਾਣਾ ਮਨਾ ਆ, ਉਹ ਲਿਖਿਆ ਆ ਉੱਪਰ, ਤੇ ਤਾਂ ਨਹੀਂ ਗਏ। ਇੱਧਰ ਵੀ ਹੋ ਕੇ ਆਏ ਅਸੀਂ, ਇੱਧਰਲੀ ਸਾਈਡ ਤੋਂ ਵੀ, ਇੱਧਰ ਵੀ ਕੋਈ ਨਹੀਂ ਅੰਦਰ। ਹੁਣ ਚੱਲੇ ਆ। ਆ ਟਾਈਮ ਵੀ ਨੋਟ ਕਰ ਲਓ, 3:15 ਹੋ ਗਏ ਨੇ AM ਮਨੇਰ ਦੇ। ਤੇ ਆ ਸਿਵਲ ਹੌਸਪੀਟਲ ਦਾ ਮੋੜ ਮੁੰਡੇ ਹੁਣ ਆਪਾਂ ਰੋਡ ਤੇ ਚੜ੍ਹਨ ਲੱਗੇ ਜਲੰਧਰ ਰੋਡ। ਹੁਣ ਜਲੰਧਰ ਰੋਡ ਤੇ ਆਏ ਆ, ਪਤਾ ਨਹੀਂ ਕਿਹੜਾ ਸੋਹਲ ਆ। ਹਾਂ, ਹੁਣ ਇਹ ਵੇਖਦੇ ਦਰਵਾਜ਼ਾ ਖੋਲ੍ਹਦੇ ਕਿ ਨਹੀਂ, ਦਰਵਾਜ਼ਾ ਨਹੀਂ ਕੋਈ ਵੀ ਖੋਲ੍ਹਦਾ ਤੇ ਕਰਨਾ ਕੀ। ਇੱਧਰ ਵੇਖਦੇ ਆ ਹੁਣ। ਇਹ ਹੌਸਪੀਟਲ ਆਏ ਆ, ਮਾਤਾ ਸੁਲੱਖਣੀ ਦੇ ਗੇਟ ਲਾਗੇ ਹੈਗਾ। ਇੱਕ ਤੇ ਪਿੱਛੇ ਹੀ ਨਾ ਜਿਹੜਾ ਤੁਹਾਨੂੰ ਹੁਣ ਸੋਹਲ ਕੇ ਕਿਹੜਾ ਦਿਖਾਇਆ, ਉਹ ਵੀ ਨਹੀਂ ਦਰਵਾਜ਼ਾ ਖੋਲ੍ਹਿਆ ਉਹਨਾਂ ਨੇ। ਫਿਰ ਆਹ ਇੱਕ ਮਾਤਾ ਸੁਲੱਖਣੀ ਦੇ ਗੇਟ ਲਾਗੇ ਨੁੱਕਰ ਤੇ ਹੈਗਾ ਇਹ ਹੌਸਪੀਟਲ। ਇਹ ਬਾਹਰ ਉੱਦਾਂ ਸੁੱਤੇ ਸੀ ਮਾੜਾ ਜਿਹਾ ਦਰਵਾਜ਼ੇ ਦੇ ਨਾਲ ਹੀ, ਮਾੜਾ ਜਿਹਾ ਖੜਕਾਇਆ ਤੇ ਉਸੇ ਟਾਈਮ ਹੀ ਆ ਗਏ। ਤੇ ਹੁਣ ਇੰਜੈਕਸ਼ਨ ਵਗੈਰਾ ਲਾ ਤਾ ਆ ਤੇ ਵੇਖੋ ਫਰਕ ਪੈਂਦਾ ਕਿ ਨਹੀਂ। ਕਹਿੰਦੇ 10-15 ਮਿੰਟ ਵੇਟ ਕਰ ਲਓ ਵੀ, 10-15 ਮਿੰਟ ਹੁਣ ਵੇਟ ਕਰਦੇ ਆ।
ਤੇ ਉਸ ਤੋਂ ਬਾਅਦ ਵਿੱਚ ਨਾ ਹੁਣ 4-5 ਦਿਨ ਤੱਕ ਨਾ ਆਪਰੇਟ ਕਰ ਹੀ ਦੇਣਾ ਵਾ, ਕਿਉਂਕਿ ਆਹ ਦੀਦੀ ਹੁਣਾਂ ਦਾ ਤੇ ਐਵੇਂ ਲੈਂਟਰ ਪੈ ਗਿਆ ਨਾ, ਤੇ 2 ਦਿਨ ਬਾਅਦ ਚ ਫਿਰ ਆਪਰੇਟ ਕਰਾ ਦਾਂਗੇ ਇਹਦਾ। ਇਹ ਮਾਤਾ ਸੁਲੱਖਣੀ ਜੀ ਦਾ ਗੇਟ ਤੇ ਇਹ ਹੌਸਪੀਟਲ ਆ ਸੁਖਮਣੀ ਹੌਸਪੀਟਲ। ਮਾਤਾ ਸੁਲੱਖਣੀ ਦੇ ਗੇਟ ਲਾਗੇ ਚੌਂਕ 'ਚ ਹੁਣ ਪੈ ਗਿਆ ਫਰਕ। ਹੁਣੇ ਅਜੇ ਪਿਆ ਪੁੱਛਣ ਡਿਆ ਸੀਗਾ, ਕਹਿੰਦੀ ਹੁਣ ਥੋੜਾ ਠੀਕ ਹੈ, ਠੀਕ ਹੈ, ਥੋੜਾ ਫਰਕ ਹੈ, ਥੋੜਾ ਜਿਹਾ ਪੈ ਗਿਆ ਫਰਕ। ਨਹੀਂ ਤੇ ਪਹਿਲਾਂ ਬੜਾ ਮੰਦਾ ਹਾਲ, ਤੇ ਕੋਈ ਬੈਠਾ ਨਹੀਂ ਵਿਚਾਰੀ ਕੋਲ ਜਾਣ ਡਿਆ ਸੀ। ਆਹ ਕੋਟ ਰਾਈਜ਼ ਦੀ ਪੈਂਟ ਆ ਤੇ ਵੇਖੋ ਇਹ ਕਿੱਦਾਂ ਦੀ ਹੋ ਗਈ। ਹਾਂ, ਇਹ ਆ ਵੀ ਹੁਣ ਇਹਨੂੰ ਲੱਗਦਾ ਪ੍ਰੈਸ ਪ੍ਰੂਸ ਕਰਾਂਗੇ ਫੇਰ ਠੀਕ ਹੋਊਗੀ, ਬਹੁਤੀ ਮਾੜੀ ਹਾਲ ਹੋ ਗਈ, ਪ੍ਰੈਸ ਕੀਤੇ ਹੀ ਹੋਊਗੀ ਠੀਕ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੰਮੀ ਬਣਾ ਰਹੇ ਨੇ ਰੋਟੀ ਮੇਥੀ ਵਾਲੀ, ਡੈਡੀ ਵਾਸਤੇ ਤੇ ਸਿੰਪਲ ਬਣਾਤੀ, ਹੁਣ ਮੇਰੇ ਵਾਸਤੇ ਤੇ ਸੰਦੀਪ ਵਾਸਤੇ ਬਣਾਉਂਦੀ ਮੰਮੀ ਮੇਥੀ ਵਾਲੀ। ਤੁਸੀਂ ਖਾਣੀ ਮੈਂ ਮੇਥੀ ਵਾਲੀ, ਤੁਸੀਂ ਵੀ ਖਾ ਲਿਓ।
ਨਹੀਂ, ਮੇਰਾ ਸਿਰ ਪੀੜ ਹੋਣ ਡਈ ਆ ਲੱਗਦਾ।
ਅੱਛਾ ਅੱਛਾ, ਬੀਪੀ ਨਾ ਵਧਿਆ ਹੋਵੇ ਕਿਤੇ,
ਕੰਮ ਖਰਾਬ, ਬੀਪੀ ਨਾ ਵਧਿਆ ਹੋਵੇ, ਹੋਰ ਫਿਰ ਖਾ ਲੂੰਗੀ ਤੇ।
ਹਨਾ।
ਰਾਤੀ ਮੈਂ ਤੈਨੂੰ ਆਖਿਆ ਨਹੀਂ, ਮੇਥੇ ਗਰਮ ਬੜੇ ਹੁੰਦੇ ਆ। ਮੈਂ ਸਵੇਰ ਨੂੰ ਮੇਰੇ ਪਾਸ ਮੁੰਡਾ ਪਿਆ, ਉਹਨੇ ਗਰਮ ਚੀਜ਼ ਪਚਦੀ।
ਤੇ ਸੰਦੀਪ ਦੇ ਤੁਹਾਨੂੰ ਪਤਾ ਜਿੱਦਾਂ ਪਥਰੀ ਦਰਦ ਜੀ ਹੋਣ ਡਈ ਤੇ ਤਾਂ ਕਰਕੇ ਫਿਰ ਉਹ ਲੰਮੇ ਪਈ ਆ ਤੇ ਮੰਮੀ ਰੋਟੀ ਬਣਾਉਣ ਡਈ ਆ। ਸੰਦੀਪ ਮੇਥੀ ਨਹੀਂ ਖਾਂਦੀ, ਰੋਟੀ ਰਾਟੀ ਖਾ ਲੈਂਦੀ ਮੇਥੀ ਵਾਲੀ, ਉਹਦੇ ਵਾਸਤੇ ਮਕਰੋਨੀ ਇੱਧਰ ਪਈ। ਰਾਤੀ ਉੱਦਾਂ ਹੀ ਉਹਨੇ ਬਣਾਈ ਸੀ ਤੇ ਕੱਚੀ ਰਹਿ ਗਈ ਤੇ ਮੰਮੀ ਹੁਣ ਥੋੜ੍ਹਾ ਜਿਹਾ ਪਾਣੀ ਜਿਹਾ ਪਾ ਕੇ ਤੇ ਉਹਨੂੰ ਲਏ ਆ ਬਾਲਣ, ਗਰਮ ਜਿਹਾ ਕਰਨ ਡਏ।
ਆਹ ਪਤਾ ਨਹੀਂ ਠੀਕ ਹੋਣੀ ਵੀ ਆ ਕਿ ਨਹੀਂ।
ਹੋ ਗਿਆ ਹੋਊਗਾ ਪੂਰਾ। ਚੱਲ ਨਾ ਹੋਊਗੀ ਤਾਂ ਕੋਈ ਗੱਲ ਨਹੀਂ, ਪਾਣੀ ਬੜਿਆ ਹੋ ਹੀ ਗਿਆ। ਆਹ ਲੈ ਪਾਣੀ, ਦਵਾਈ ਖਾ ਲਾ, ਖਾ ਲਾ, ਫਿਰ ਮੁੜ ਕੇ ਰੋਟੀ ਕੈਂਸਲ ਖਾ ਲਾ। ਆ
ਇੱਕੋ ਮਿੰਟ।
ਡੈਡੀ ਜੀ ਨੂੰ ਦੇ ਆਈਏ ਰੋਟੀ ਦੇ ਨਾਲ ਕੋਟ ਜਿਹੜੇ ਇਹ ਵੀ ਦੇ ਆਈਏ ਵੀ ਦਰਜੀ ਨੂੰ ਸਹੀ ਕਰਾਉਣ ਵਾਸਤੇ। ਕੋਟ ਪੈਂਟ ਤੇ ਮੈਂ ਦੇ ਆਇਆ ਵਾਂ ਤੇ ਹੁਣ ਡੈਡੀ ਜੀ ਦੀ ਰੋਟੀ ਲੈ ਕੇ ਵੀ ਆ ਗਏ ਆ। ਤੇ ਲੈਂਟਰ ਦਾ ਅਜੇ ਹਿਸਾਬ ਤੇ ਇਹਨਾਂ ਨੇ ਦੱਸਿਆ ਨਹੀਂ, ਸ਼ਟਰਿੰਗ ਵਾਲੇ ਹੁਣ ਲੇਟ ਕਰੀ ਜਾਂਦੇ ਆ। ਉੱਦਾਂ ਅੱਜ ਆਉਣਾ ਸੀ ਉਹਨਾਂ ਨੇ, ਅੱਜ ਆਏ ਨਹੀਂ, ਫੇਰ ਨਹੀਂ ਆਏ ਲੱਗਦਾ। ਇਹ ਬੜਾ ਪੰਗਾ ਇਹਨਾਂ ਦਾ ਤੇ। ਲੈ ਬੇ ਮਿੱਤਰਾ, ਹਾਂਜੀ ਕੀ ਹਾਲ ਜੀ ਮਿਸਤਰੀ ਸਾਹਿਬ? ਹਾਲ ਘਰੇ ਆ ਗਏ ਆ ਤੇ ਲਵਲੀ ਦਾ ਫੋਨ ਆਈ ਜਾਂਦਾ ਸੀ, ਕਹਿੰਦੀ ਮੈਂ ਘਰੇ ਆਉਣਾ ਆ, ਤੇ ਮੈਂ ਕਿਹਾ welcome. ਤੇ ਸ਼ਾਇਦ ਘਰੇ ਉਹ ਆ ਗਏ ਹੋਣੇ, ਰਾਜੂ ਨੂੰ ਅੱਜ ਛੁੱਟੀ ਸੀਗੀ, ਅੱਧੀ ਦਿਹਾੜੀ ਲਾ ਕੇ ਕਹਿੰਦਾ ਮੈਂ ਆਉਣਾ। ਅੱਛਾ ਓ ਲੈ ਵੇਖਿਆ, ਮੈਂ ਜੇ ਕਹਿਣਾ, ਮੈਂ ਕਿਹਾ ਲਵਲੀ ਆਈ ਸਾਡੇ ਘਰੇ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਜੀ, ਠੀਕ ਠਾਕ?
ਅੱਜ ਅਸੀਂ ਤੁਹਾਨੂੰ ਸਰਪ੍ਰਾਈਜ਼ ਦਿੱਤਾ। ਉੱਥੇ ਵਧੀਆ, ਤੁਸੀਂ ਸੁਣਾਓ? ਡੱਬੀਆਂ।
ਹੋਰ ਫੇਰ ਅੱਜ ਸਿਹਤ ਠੀਕ ਹੈ?
ਵਧੀਆ, ਆਇਓ ਚਾਹ ਪੀਏ।
ਵਾਹ ਚਾਹ ਲੱਗੇ ਪੀਣ ਬਸ। ਮੈਂ ਦੀਦੀ ਹੁਣਾਂ ਦੇ ਹੁਣ ਸ਼ਟਰਿੰਗ ਵਾਲੇ ਆਉਣ ਵਾਲੇ 5-7 ਮਿੰਟ ਤੱਕ, ਉਹਨਾਂ ਸਮਾਨ ਸੁੱਟ ਜਾਣਾ ਆਪਣਾ, ਲਾ ਦੇਣੇ ਪਲੇਟਾਂ ਪਲੂਟਾਂ। ਤੇ ਮਿਸਤਰੀ ਕਰਕੇ ਨੇ ਛੁੱਟੀ, ਬੜੇ ਚਿਰ ਦੇ ਅੱਧੀ ਦਿਹਾੜੀ ਲਾ ਕੇ ਕੰਮ ਮੁੱਕ ਗਿਆ ਵਾ। ਤੇ ਆਪਾਂ ਬਾਲਣ ਜਿਹੜਾ ਨਹੀਂ ਇੱਥੇ ਉੱਗੀਆਂ ਸੀ ਟਾਹਲੀਆਂ ਟੂਲੀਆਂ ਬੜੀਆਂ ਛੋਟੀਆਂ ਛੋਟੀਆਂ ਜਿਹੀਆਂ, ਤੇ ਮੈਂ ਸਾਰੀਆਂ ਵੱਢ ਦਿੱਤੀਆਂ ਨੇ। ਤੇ ਇਹਨਾਂ ਨੂੰ ਮੈਂ ਕਿਹਾ ਵੱਢ ਕੇ ਤੇ ਸਾਈਡ ਤੇ ਰੱਖ ਦਿੰਦੇ, ਆਪੇ 10 ਦਿਨਾਂ ਤੱਕ ਸੁੱਕ ਜਾਣਗੇ ਤੇ ਬਾਲ ਲਵਾਂਗੇ ਫਿਰ ਆਹ ਸਾਰੀਆਂ। ਤੇ ਆਹ ਨਿੱਕੀ ਜਿਹੀ ਆ ਰਹੀ ਆ ਤੇ ਤੇਸੀ ਨਾਲ ਵੱਢੀ ਜਾਂਦੇ ਨਾਲੋਂ ਨਾਲ। ਨਾਲ ਆਪਣੇ ਲੱਗਾ ਹੋਇਆ ਆ ਰਾਜੂ ਭਲਵਾਨ, ਇਹਦੀ ਮੱਤ ਮਾਰਤੀ ਨਾਲ।
ਰਾਜੂ ਬੰਦਾ ਗੁੱਡ ਆ ਯਾਰ, ਰਾਜੂ ਦੇ ਨਾਲ ਹੈਲਪ ਕਰਾਤੀ ਹੈ ਤੇ ਮੈਂ ਵੀ ਸ਼ੀਸ਼ੇ ਦੀ ਕੰਮ ਕਰ ਲਿਆ, ਨਹੀਂ ਤੇ ਮੈਨੂੰ ਅਜੇ ਡਬਲ ਟਾਈਮ ਲੱਗ ਜਾਣਾ, ਇੰਨਾ ਹੋਰ ਲੱਗ ਜਾਣਾ ਮੈਨੂੰ ਟਾਈਮ।
ਹਾਂ, ਆਹੀ ਲੱਭ ਗਈ ਨਹੀਂ ਦਿਹਾੜੀ ਨੇ ਹੋਰ ਟਾਈਮ ਲੱਗ ਜਾਣਾ ਸੀ।
ਹੁਣ ਚੱਲੇ ਆ ਘਰੇ, ਹਣੀ ਭਾਜੀ ਹੁਣਾਂ ਨੇ ਆ ਜਾਣਾ। ਆਰੀ ਨੇ ਬਹੁਤ ਟਾਈਮ ਲੱਗਣਾ ਸੀਗਾ।
ਹੂੰ ਹੂੰ
ਉਹ ਤੇਸੀ ਕੋਲੋਂ ਕੰਮ ਲੈ ਲਿਆ ਸੀ, ਤੇਸੇ ਦਾ ਦਾਤਰ ਦਾ ਕੰਮ ਲੈ ਲਿਆ ਆਪਾਂ।
ਉਹ ਦਾਤਰ ਵਾਲੀ ਨਾ ਸਾਡੇ ਵਾਲਾ।
ਹੁਣ ਇਹਨਾਂ ਦੀਆਂ ਪਲੇਟਾਂ ਆਉਣ ਵਾਲੀਆਂ ਨੇ, ਫੋਨ ਆ ਗਿਆ ਵਾ ਉਹਨਾਂ ਦਾ ਸ਼ਟਰਿੰਗ ਵਾਲਿਆਂ ਦਾ, ਤੇ ਹਨੀ ਭਾਜੀ ਲੱਗੇ ਨੇ ਆਉਣ, ਹੁਣ ਆਪੇ ਆਉਣਗੇ ਹੁਣ ਡੈਡੀ ਤੇ ਦੋਨੋਂ ਜਾਣੇ। ਡੈਡੀ ਦਾ ਧਿਆਨ ਰੱਖਣਾ ਅੱਜ, ਵੇਖੋ ਰਾਤ ਕੌਣ ਰਹਿੰਦਾ, ਹਨੀ ਭਾਜੀ ਰਹਿੰਦੇ ਜੇ ਡੈਡੀ ਇੱਥੇ ਪਲਾਟ 'ਚ ਰਹਿਣਾ ਤੇ ਪੈਣਾ ਹੀ। ਰਾਜੂ ਨੂੰ ਠੰਡ ਲੱਗਣ ਡਿਆ ਵੀ, ਗਰਮੀ ਮੈਨੂੰ ਬੜੀ ਲੱਗਣੀ, ਮੈਂ ਤਾਂ ਏਸੀ ਲਾਇਆ ਸੀ।
ਉਧਰ ਕੂਲਿੰਗ ਵਾਲਾ ਲਾਇਆ ਪਹਿਲਾਂ, ਫਿਰ ਗਰਮੀ ਲੱਗਣ।
ਕਹਿੰਦਾ ਮੈਂ ਹਾਰ ਕੇ ਬਾਹਰ ਆ ਗਿਆ, ਹੁਣ ਠੰਡ ਵੀ ਲੱਗਣ, ਹੋਰ ਠੰਡ ਲੱਗਣ ਲੱਗ ਪੈਣੀ ਜੇ ਆ ਪੀਲੇ ਦੇ ਅੰਦਰੇ ਗੱਡੀ 'ਚ।
ਮੌਸਮ ਕੀਤਾ, ਆਵਾਜ਼ ਘੱਟ ਹੋ ਗਈ। ਮਨ ਨੂੰ ਘੱਟ ਕੀਤਾ ਨਾ, ਸਗੋਂ ਲੱਗਣ।
ਕਹਿੰਦੇ ਜਦੋਂ
ਸਭ ਖਾ ਲੈਂਦਾ ਹੁਣ ਰਾਜੂ, ਸਭ ਖਾ ਲੈਂਦਾ ਵਾ।
ਹੋਰ ਕਹਿੰਦੇ ਜਦੋਂ ਡੈਡੀ ਦੀ ਰੋਟੀ ਬਣਾਉਣੀ ਉਦੋਂ ਹੀ।
ਬਸ ਕੁਵਾਰੇ ਹੁੰਦੇ ਨਖਰਾ ਕਰਦਾ ਹੋਊਗਾ, ਹੁਣ ਤੇ ਬਸ।
ਹੁਣ ਤੇ ਖਾਣੀ ਪੈਣੀ ਆ।
ਹਾਂ, ਉਹ ਤੇ ਲਾਗੇ ਵੇਲਣਾ ਹੁੰਦਾ ਰਾਜੂ ਨੇ ਆਪਣੇ ਆਪ ਖਾਣੀ, ਵੇਖੀ ਗਲੇ ਤੇ ਥਾਂ ਤਿਲਕ ਤਿਲਕ ਕੇ ਖਾ ਜਾਣਾ। ਉਦੋਂ ਤੇ ਨੇ ਪੀਲੀ ਦਾਲ ਵੀ ਰਾਜੂ ਨੇ ਆਖਣਾ, ਆਹਾ ਸ਼ਾਹੀ ਪਨੀਰ ਓਏ, ਸ਼ਾਹੀ ਪਨੀਰ।
ਤੇ ਹਾਂ,
ਮੰਨਣੀ ਪੈਂਦੀ ਸਾਰਿਆਂ ਦੀ।
ਹੋਰ ਕੀ ਹੈ, ਹੋਰ ਕੀ ਹੈ।
ਖਾਣੀ ਪੈਣੀ ਗੋ ਹੁਣ। ਡਰ ਆ।
ਚੇਤਾ ਆਇਆ ਕੋ? ਹੈਪੀ ਭਾਜੀ ਕਹਿੰਦੇ ਸੀ ਵਲੌਗ 'ਚ ਨਹੀਂ ਆਉਣਾ।
ਚੇਤਾ ਆ ਗਿਆ, ਆ ਗਿਆ ਜਲਦੀ। ਆਇਆ ਆਇਆ ਚੇਤਾ, ਚੰਗੀ ਤਰ੍ਹਾਂ ਆਇਆ ਵੀਰ।
ਤੇ ਹੁਣ ਚੱਲੇ ਆ ਲੈਣ ਕਾਲਰ ਮਾਈਕ, ਉਹ ਆਪਣੇ ਆ ਗਏ ਆ ਵੀ। ਉਹਦੀ ਨਾ ਇੱਕ ਕੇਬਲ ਜੀ ਰਹਿੰਦੀ ਸੀਗੀ ਲਿਆਉਣ ਵਾਲੀ, ਤੇ ਉਹ ਮੈਨੂੰ ਬਾਈ ਦੀ ਕਾਲ ਆਈ, ਕਹਿੰਦੇ ਆ ਵੀ ਆਪਣਾ ਕੇਬਲ ਆ ਗਈ ਆ ਤੇ ਮਾਈਕ।
ਆਵਾਜ਼ ਘਟਾਤੀ ਆ ਤੇ ਪਹਿਲਾਂ ਇੱਕ ਕਲਿੱਪ ਬਣਾਈ ਸੀ, ਵਾਈਡ ਐਂਗਲ ਹੀ ਨਹੀਂ ਕੀਤਾ ਮੈਂ, ਤੇ ਮੈਨੂੰ ਆਂਦਾ ਵਾਈਡ ਐਂਗਲ ਕਿਉਂ ਨਹੀਂ ਕੀਤਾ?
ਮੈਂ ਦੋਰੇ ਬਣਾ
ਦੋਹਰੇ ਬਣਾਤੀ ਹੁਣ, ਮੈਂ ਕਿਹਾ ਦੋਹਰੇ ਬਣਾ ਲੈਂਦੇ ਆ। ਤੇ ਜਾਣਦੇ ਆਪਾਂ ਇਹ ਮਾਈਕ ਜੇ ਮੰਗਾਏ ਸੀ ਇਹਨੇ, ਤੇ ਆਂਦਾ ਕਿ ਹੁਣ ਸ਼ੋਰਟ ਕੀ ਕਰਿਆ ਕਰਨਾ ਵਾ?
ਇਹ ਆਪਣਾ ਸ਼ਾਰਟ ਮੂਵੀਆਂ ਕਰਨੀਆਂ ਬਹੁਤ ਵਧੀਆ।
ਸ਼ੋਰਟ ਮੂਵੀਆਂ ਬਣਾਇਆ ਕਰਨੀਆਂ ਨੇ, ਤੇ ਉਹਦੇ ਵਿੱਚ ਮੇਨ ਰੋਲ, ਮੈਨੂੰ ਐਕਟਿੰਗ ਨਹੀਂ ਆਉਂਦੀ ਵੈਸੇ, ਪਰ ਵੇਖੋ
ਕਰਾਂਗੇ ਯਾਰਾਂ ਦੋਸਤਾਂ ਦਾ ਵੀ ਬਣਾਵਾਂਗੇ, ਸਾਰੀਆਂ ਸ਼ਾਰਟ ਮੂਵੀਆਂ ਕਰਾਂਗੇ ਜਿਹੜੀਆਂ ਜਿਹੜੀਆਂ ਫੇਮਸ ਹੋ ਗਏ।
ਕਰਾਂ ਕੁਛ ਵਧੀਆ ਵਧੀਆ ਬਣਾਇਆ ਕਰਾਂਗੇ। ਬਾਕੀ ਵੇਖੋ ਕੀ ਕੀ ਬਣਦਾ ਵਾ। ਹੁਣ ਮੈਂ ਆਵਾਜ਼ ਘਟਾਤੀ ਸੀ, ਮੈਂ ਕਿਹਾ ਕਾਪੀਰਾਈਟ ਆ ਜਾਣਾ ਵਾ। ਉਹ ਤੇ ਆਹੀ ਕਹਿਣ ਆਂਦਾ ਗਾਣਾ ਲੱਗਾ ਹੋਇਆ, ਜਿੰਨੀ ਮਰਜ਼ੀ ਉੱਚੀ ਬੋਲੀ ਜਾਓ, ਬਸ ਆਪ ਬੋਲੀ ਜਾਓ, ਫਿਰ ਕਾਪੀਰਾਈਟ ਨਹੀਂ ਆਏਗਾ।
ਕਾਪੀਰਾਈਟ ਨਹੀਂ ਹੁੰਦਾ ਵੀ
ਇਹ ਵੀ ਗੱਲ ਹੈਗੀ ਆ।
ਗਾਣਾ ਜਿੰਨੀ ਮਰਜ਼ੀ ਆਵਾਜ਼ ਵਿੱਚ ਲੱਗਾ ਉਹਨੇ ਇੱਕ ਨੌਲੇਜ ਦੇ ਦਿੰਦੇ ਆ ਜਿੰਨੀ ਕਿ ਆਪਣੇ ਕੋਲ ਹੈਗੀ ਆ, ਤੇ ਤੁਸੀਂ ਵਿੱਚ ਬੋਲੀ ਜਾਓ ਵੀ ਕਦੀ ਵੀ ਕਾਪੀਰਾਈਟ ਕਲੇਮ ਨਹੀਂ ਆਏਗਾ। ਹੁਣ ਤੁਹਾਡੇ ਸਾਹਮਣੇ ਗਾਣਾ ਇਦਾਂ ਲੱਗਾ, ਇਦਾਂ ਕਲਿੱਪ ਮੈਂ ਵਿੱਚ ਐਡ ਕਰਾਂਗਾ।
ਤੇ ਕਲਿੱਪ ਤੇ ਚਲੋ ਐਡ ਕਰੂਗਾ, ਤੇ ਵਲੌਗਿੰਗ ਕਿਉਂ ਮੈਂ ਕਰਨ ਦਿਆਂ ਵਾ, ਉਹਦਾ ਰੀਜ਼ਨ ਇਹ ਆ ਕਿ ਗੱਡੀ ਚਲਾਉਂਦੇ ਯਾਰ, ਗੱਡੀ ਚਲਾਉਂਦੇ ਵਲੌਗਿੰਗ ਨਹੀਂ ਕਰੀਦੀ।
ਹੁਣ ਬੰਦ ਕਰਤਾ ਇਹ ਕੰਮ ਭਰਾ, ਹੌਲੀ ਹੌਲੀ ਘਟਾ ਦੇਣਾ ਆ, ਫਰਕ ਪਾ ਦੇਣਾ, ਯਕਦਮ ਨਹੀਂ ਬੰਦ ਹੋਣਾ, ਹੌਲੀ ਹੌਲੀ ਫਰਕ ਪਾ ਦਾਂਗੇ ਯਾਰ।
ਹਾਂ, ਮੈਂ ਦੱਸ, ਹਾਂ
ਇਸ ਚੀਜ਼ ਤੇ ਵੀ ਜਿੱਥੇ ਤੁਸੀਂ ਮਤਲਬ ਨਹੀਂ, ਜਿੱਥੇ ਯਾਰ ਤੁਸੀਂ ਗਲਤੀ ਕੱਢਦੇ ਆਪਾਂ ਮੰਨਾਂਗੇ ਯਾਰ, ਕਦੀ ਕਦੀ ਪਰ ਮਜਬੂਰੀ ਹੋਵੇ ਤੇ ਫਿਰ ਕਰਨੀ ਪੈ ਸਕਦੀ ਹੈ, ਉਦਾਂ ਨਹੀਂ, ਜ਼ਿਆਦਾਤਰ ਨਹੀਂ ਕਰਾਂਗੇ।
ਧਿਆਨ ਇਹ ਚੀਜ਼ ਤੇ ਵੀ ਗੌਰ ਕੀਤਾ ਜਾਏ। ਹਾਂਜੀ ਹਾਂਜੀ।
ਚਲੋ ਤੇ ਹੁਣ ਆਪਾਂ ਇਹ ਆਂਦਾ ਮੈਨੂੰ ਉਦੋਂ ਦੀ ਯਾਦ ਬੜੀ ਆਉਂਦੀ ਆ, ਤੇਰੇ ਨਾਲ ਘੁੰਮਣ ਗਿਆ ਨਾ ਮੈਂ, ਆਂਦਾ ਯਾਦ ਹੀ ਬੜੀ ਆਉਂਦੀ ਯਾਰ, ਖੁਸ਼ੀ ਬੜਾ
ਉਹ ਗੱਲਾਂ ਗੱਲਾਂ ਬੜੀਆਂ ਯਾਦ ਕਰਨ ਡਿਆ ਬਾਬਾ, ਬਹੁਤ ਬਹੁਤ ਹਾਸਾ ਪਿਆ ਲੈ ਵੀ ਉਦੋਂ।
ਗੱਲਾਂ ਹਾਸਾ ਤੇ ਬੜਾ ਪਿਆ।
ਕੁਝ ਗੱਲਾਂ ਐਵੇਂ ਦੀਆਂ ਸੀ, ਉਹ ਐਡ ਨਹੀਂ ਕਰ ਸਕਦੇ ਸੀ।
ਕੁਝ ਗੱਲਾਂ ਏਦਾਂ ਦੀਆਂ ਸੀ ਉਦਣ, ਇਕੱਠੇ ਹੋਈਦਾ ਫਿਰ ਏਦਾਂ ਹੀ ਹਨਾ,
ਗੱਲਾਂ ਬੜੀਆਂ ਜ਼ਬਰਦਸਤ ਸੀਗੀਆਂ, ਬਹੁਤ ਫਨ ਕੀਤਾ
ਬੜਾ ਨਜ਼ਾਰਾ ਆਇਆ। ਲੈ ਵੀ ਬੜੇ ਚਿਰ ਬਾਅਦ ਅਸੀਂ ਇਕੱਠੇ ਹੋਏ ਹਾਂ, ਬੜੇ ਚਿਰ ਬਾਅਦ।
ਇਹਨੇ।
ਇਕੱਠੇ ਤੇ ਹੁੰਦੇ ਰਹੀਦਾ ਵਾ, ਪਰ ਘੁੰਮਣ ਫਿਰਨ ਕਦੀ ਘੱਟ ਹੀ ਜਾਈਦਾ ਹਨਾ, ਘੁੰਮਣ ਫਿਰਨ ਘੱਟ ਹੀ
ਆਪ ਘੱਟ ਹੀ ਜਾਈਦਾ ਹੈ ਉਧਰ, ਪਰ ਬੜਾ ਇੰਜੋਏ ਕੀਤਾ। ਪਰ ਮੈਂ ਉਦੋਂ ਵੀ ਇੱਕ ਚੀਜ਼ ਵੈਸੇ ਲੈ ਲਈ, ਘੁੰਮਣ ਬੰਦੇ ਨੂੰ ਨਾ ਮਹੀਨੇ 'ਚ ਨਾ ਐਸੇ ਇੱਕ ਦੋ ਦਿਨ ਰੱਖਣੇ ਚਾਹੀਦੇ, ਉਧਰ ਬੰਦਾ ਵਲੋਗਿੰਗ ਨਾ ਕਰੇ, ਇੰਜੋਏ ਕਰੇ ਲਾਈਫ ਬਸ ਆਪਣੀ।
ਚਾਹੀਦੇ ਚਾਹੀਦੇ। ਇਹ ਤੇ ਹੈ। ਵਲੌਗ ਅਸੀਂ ਬਹੁਤ ਘੱਟ ਹੀ ਬਣਾਏ ਉਦਣ ਹਨਾ, ਬਣਾਉਣ ਨੂੰ ਭਾਵੇਂ ਅਸੀਂ ਵਾਹਵਾ ਬਣਾ ਲੈਂਦੇ, ਪਰ ਅਸੀਂ ਬਹੁਤ ਘੱਟ ਬਣਾਏ, ਜਿੰਨੇ ਕੁ ਬਣੇ ਸਾਡੇ ਕੋਲ ਰਲੇ ਮਿਲੇ।
ਸਹੀ ਕਿ ਗੱਲ? ਤੈਨੂੰ ਨਹੀਂ ਭਰਾ ਦੀ ਦੁਕਾਨ ਹੈਗੀ ਹੈ ਜਲੰਧਰ ਰੋਡ ਤੇ, ਇੱਧਰ ਹੈਗੀ ਹੈ ਚਿੱਟੀ ਗਰਾਊਂਡ, ਸਾਹਮਣੇ ਡੋਮੀਨੋਜ਼ ਤੇ ਇੱਧਰ ਰਾਈਫਲ ਤੇ ਇੱਧਰਲੀ ਸਾਈਡ ਅਮਿਤ ਕੰਪਿਊਟਰ।
ਚਲੋ
ਲਓ ਜੀ, ਆਪਣਾ ਕੰਮ ਜਿਹੜਾ ਨਿਬੜ ਗਿਆ ਤੇ ਬਣ ਗਈ ਗੱਲਬਾਤ। ਤੇ ਬਾਕੀ ਮੈਂ ਨੰਬਰ ਬਾਈ ਹੁਣਾਂ ਦਾ ਮੈਂਸ਼ਨ ਕਰ ਦੂੰਗਾ, ਜੇ ਕਿਸੇ ਨੂੰ ਚਾਹੀਦੀ ਹੋਣ ਤੇ ਮੰਗਵਾ ਸਕਦਾ ਹੈ। ਉਹਦੇ ਕੁੰਡੀ ਲਾਣੀ। ਤੇ ਬਾਕੀ ਤੁਸੀਂ ਇਹਦੀ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ, ਵੋਇਸ ਜਿਹੜੀ ਆ ਚੈੱਕ ਕਰ ਸਕਦੇ ਹੋ ਤੁਸੀਂ ਕਿਵੇਂ ਆ। ਜੇ ਤੁਹਾਨੂੰ ਵਧੀਆ ਲੱਗੀ ਤੇ ਤੁਸੀਂ ਬਾਈ ਹੁਣਾਂ ਕੋਲੋਂ ਨਾ ਬਾਈ ਕਰ ਸਕਦੇ ਹੋ। ਇਹਦੇ ਵਿੱਚ ਆ ਛੋਟੇ ਜਿਹੜੇ ਇਹ ਵੀ ਕਾਲਰ ਮਾਈਕ ਮਿਲ ਜਾਂਦੇ ਨੇ। ਚਲੋ ਇਹਨਾਂ ਦਾ ਧੰਨਵਾਦ ਆ, ਇਹ ਆ ਗਏ, ਨਹੀਂ ਤੇ ਮੈਂ ਇਕੱਲੇ ਨੇ ਕਿੱਥੇ, ਇਕੱਲੇ ਨੇ ਜਾਣਾ ਸੀ ਨਹੀਂ ਤੇ। ਔਰ ਰੇਸ਼ਮ ਨੂੰ ਡਿਆ ਫੋਨ ਕਰਨਗੇ, ਉਹ ਵੀ ਉਹਨੇ ਫੋਨ ਨਹੀਂ ਚੁੱਕਿਆ, ਲੱਗਦਾ ਬਿਜੀ ਸੀਗਾ ਥੋੜਾ ਜਿਹਾ।
ਅੱਛਾ ਚੱਲ ਕੋਈ ਨਹੀਂ, ਹੁਣ ਬਾਅਦ ਚੈੱਕ ਕਰਾ।
ਬਣ ਗਈ ਗੱਲ ਮਿੱਤਰਾ।
ਲੈ ਆਂਦੇ।
ਹੋਰ ਵੀ ਚੱਲ ਪਏ, ਬਿੱਲ ਵੀ ਮਿਲ ਗਿਆ ਗਰੰਟੀ 'ਚ।
ਪਾਇਆ ਤੇ
ਆਈ ਅੱਜ ਕੱਲ ਰਾਤੀ ਠੀਕ ਨਹੀਂ ਨਾ।
ਤੇ ਇਹ ਤੁਸੀਂ ਚੈੱਕ ਕਰ ਲਓ ਕਾਰਡ ਕੂਡ, ਨੰਬਰ ਜੇ ਕਿਸੇ ਨੇ ਮੰਗਾਉਣੇ ਆ ਤੇ ਬਟਾਲਾ
ਖੋਲਣ ਤੇ ਦਿਆਂ ਵੀਰ, ਚਲਾਉਣੇ ਆਉਂਦੇ ਆ।
ਚਲਾਉਣੇ ਆਉਂਦੇ ਆ। ਇਹਦੀ ਬੈਟਰੀ ਚਾਰਜ ਆ, ਇਹਦੀ ਬੈਟਰੀ ਲੋ ਹੋ ਗਈ ਆ, ਉਹ ਤਾਂ ਸੁੱਟ ਗਿਆ।
ਅੱਛਾ ਅੱਛਾ ਅੱਛਾ,
ਇਹਨੂੰ ਵਿੱਚੇ ਰਹਿਣ ਦਿੰਦੇ, ਇਹਨੂੰ ਬਾਅਦ ਚਾਰਜ ਲਾਉਂਦੇ ਆ।
ਇੱਕ ਚਲਾ ਕੇ ਵੇਖ ਪਹਿਲਾਂ, ਆਵਾਜ਼ ਬੜੀ ਵਧੀਆ ਵੈਸੇ ਹਨਾ।
ਆਹੋ, ਇਹਨੂੰ ਬੰਦ ਕਰ ਦਿੰਦੇ ਆ। ਆਹ ਸੰਦੀਪ ਲੀਡ ਜਿਹੜੀ ਸਪੈਸ਼ਲ ਮੰਗਵਾ ਕੇ ਦਿੱਤੀ ਨਾ, ਆਹ ਸਪੈਸ਼ਲ ਲੀਡ।
ਹੈਡਫੋਨ ਹੋਈ ਹੋ।
ਹਾਂ, ਉਹੀ ਹੈ ਬਸ। ਆਹ ਲੀਡ ਦਾ ਕਮਾਲ ਹੀ ਸਰ, ਆਹ ਲੀਡ ਨਾਲ ਨਹੀਂ ਆਉਂਦੀ, ਇਹ ਸਪੈਸ਼ਲ ਮੰਗਵਾਉਣੀ ਪਈ ਉਹਨਾਂ ਨੂੰ।
ਹੂੰ ਹੂੰ ਆਈਫੋਨ ਦੇ।
ਉਦਾਂ ਲਿਆਂਦੇ ਬੜੇ ਚਿਰ ਦੇ ਸੀ ਯਾਰ।
ਇਹ ਖੋਲਣ ਤੇ ਆਏ ਤੇ ਮੈਂ ਕਿਹਾ ਲਿਆ ਫੜਾ, ਵਲੌਗ ਬਣਾਵਾਂ ਤੇਰਾ ਹਨਾ।
ਹੋਰ ਕੀ। ਇੱਕ ਭਰਾਵਾ ਆਹ ਨਹੀਂ ਹੁਣ ਜੈਕਟ ਪਾਇਆ ਕਰਨੀ ਉੱਥੇ, ਕਹਿੰਦੇ ਆਹ ਬੜਾ ਇਹਨੇ ਭੜਕੀਲਾ ਜਿਹਾ ਰੰਗ ਪਾਇਆ ਵਾ।
ਰੰਗ ਕਿੱਦਾਂ ਦਾ
ਇਹ ਨੀ ਹੁਣ ਪਾਉਣੀ ਬਸ ਭਰਾ, ਉੱਥੇ ਬੇਇੱਜ਼ਤੀ ਕਰਾ ਲਈ।
ਆਂਦੇ, ਰੰਗ ਕਿੱਦਾਂ ਦਾ ਪਾਇਆ ਖਟਾ ਜੀ।
ਕਹਿੰਦੇ ਕਹਿੰਦੇ ਰੰਗ ਬੜਾ ਚੁਣ ਕੇ ਪਾਇਆ ਜੀ।
ਕੜੀ।
ਇਹ ਜਦੋਂ ਲਾਉਣਾ ਨਾ ਤੁਸੀਂ, ਆ ਵੇਖੋ ਪ੍ਰੋਪਰ ਇਹਨੂੰ ਇਦਾਂ ਲਾ ਕੇ ਨਾ, ਤੁਹਾਨੂੰ ਦੱਸਦਾ ਹੁਣ ਮੈਂ, ਇਹ ਕਿੱਧਰ ਨੂੰ ਘੁੰਮਣਾ ਇਹਨੇ। ਹਾਂ, ਨਹੀਂ ਲੱਗ ਗਿਆ ਕਿ ਨਹੀਂ ਹੁਣ?
ਚਲ
ਹੁਣ ਚਾਲੂ ਕਰਤਾ ਵਾ। ਕਿੱਦਾਂ ਆਵਾਜ਼ ਆ ਰਹੀ ਦੱਸਿਓ ਸਾਰੇ ਜਣੇ, ਸਹੀ ਆ ਵੀ? ਤੇ ਬਾਕੀ ਇਹ ਜੇ ਤੁਸੀਂ
ਆਵਾਜ਼ ਹੌਲੀ ਹੌਲੀ ਬੋਲਾਂ ਭਲਾ, ਆਵਾਜ਼ ਕਲੀਅਰ ਹੁੰਦੀ ਆ।
ਹੈਲੋ ਹੈਲੋ, ਹਾਂਜੀ, ਕੀ ਹਾਲ ਚਾਲ?
ਮੈਂ ਗੁੰਮ ਨੂੰ ਨਹੀਂ ਕਿਹਾ ਤੈਨੂੰ
ਆਪੇ ਤਾਂ ਕਹਿਣਾ ਹੌਲੀ ਬੋਲ, ਇਦਾਂ ਇਦਾਂ ਬੋਲ।
ਯਾਰ, ਕੀ ਕਰਦਾ ਕੀ ਪਿਆ ਇੰਨਾ ਗੁੰਮ ਨੂੰ ਹੀ ਨਹੀਂ ਕਿਹਾ।
ਨਹੀਂ ਨਹੀਂ, ਤੇ ਹੋਰ ਕਿੱਦਾਂ ਬੋਲਣਾ? ਆਪੇ ਤਾਂ ਕਹੀ ਜਾਂਦਾ। ਲੈ ਰੁਕ ਜਾ, ਹੁਣ ਤੇਜ਼ ਬੋਲਦਾ, ਰੁਕ ਜਾ ਥੋੜ੍ਹਾ ਜਿਹਾ। ਹੈਲੋ ਹੈਲੋ, ਹਾਂਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ?
ਹਾਂ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Deep Matharu.
ਹਾਂਜੀ, ਸਾਰੇ ਵਧੀਆ, ਤੁਸੀਂ ਦੱਸੋ?
ਹੋਰ ਸੁਣਾਓ, ਠੀਕ ਠਾਕ ਜੇ? ਚੜ੍ਹਦੀ ਕਲਾ, ਸਭ ਵਧੀਆ, ਚੜ੍ਹਦੀ ਕਲਾ। ਹੁਣ ਬਹਿ ਜਾਓ, ਕੀ ਹੋਇਆ, ਉੱਠ ਖਲੋਤੇ ਜੇ?
ਮੈਂ
ਮੇਰੇ ਵਾਲਾ ਬੈਗ
ਅੱਛਾ ਅੱਛਾ, ਇਹ ਉਹ ਤੇਰੀ ਭਲੀ। ਲਓ ਜੀ, ਚੱਕੋ ਬੈਗ ਆਪਣਾ। ਮੂਡ ਬਣਿਆ ਤੇ ਇਦਾਂ ਰੀਲਾਂ ਦੇ ਵਿੱਚ ਹੀ ਨਾ ਬਟਾਲਾ ਆ, ਬਟਾਲੇ ਇੱਕ ਦੁਕਾਨ ਆ।
ਹੈਗਾ ਇੱਕ ਦੁਕਾਨ ਆ।
ਤੇ ਬੂਟ ਬੜੇ ਸਸਤੇ ਜਿਹੇ ਮਿਲਦੇ ਬਾਹਰੋਂ। ਉਦਾਂ ਇਹ ਵੀ ਉਹ ਬੂਟ ਜਿਹੜੇ 1300-1400 ਰੁਪਏ ਦੇ ਕਹਿੰਦੇ ਸੀਗੇ, 1200-1300, 1400 ਇਦਾਂ ਰੇਟ ਆ, ਤੇ ਉਹ ਕਹਿੰਦਾ 700 ਰੁਪਏ ਦੇ ਵਿੱਚ ਅਸੀਂ ਤੁਹਾਨੂੰ ਦਿੰਦੇ ਆ, ਤੇ ਉਹ ਸੇਮ ਬੂਟ ਉਹਦੇ ਨਾਲ ਦੇ।
ਮੈਂ ਵੀ ਚੈੱਕ ਕੀਤੇ ਆਨਲਾਈਨ, ਮਹਿੰਗੇ ਬੜੇ ਸੀਗੇ ਉਹ।
ਤੇ ਮੈਂ ਕਿਹਾ ਜਾ ਕੇ ਵੇਖੀਏ ਵੀ।
ਅਸੀਂ ਰੀਲ ਵੇਂਹਦੇ ਵੇਂਹਦੇ ਉੱਠ ਗਏ ਆ, ਚੱਲ ਚੱਲੀਏ।
ਚੱਲ ਚੱਲੀਏ, ਫੇਰ ਨਾ ਹੋਊਗਾ ਨਾ, ਤੇ ਜੇ ਨਾ ਸਹੀ ਲੱਗੇ ਤੇ ਜਿਹੜੀ ਸਿੱਧੀ ਗੱਲ, ਜੇ ਕੁਆਲਿਟੀ ਸਹੀ ਲੱਗੂ ਲੈ ਲਾਂਗੇ, ਨਾ ਸਹੀ ਲੱਗੂ ਫਿਰ ਰਹਿਣ ਦਾਂਗੇ, ਬੱਚੇ ਥੋੜੀ ਆ। ਉਹ ਗਾਂਹ ਹੋ ਜਾਊ ਮਰ।
ਆਹੋ।
ਬਸ ਠੀਕ ਠੀਕ ਠੀਕ।
ਚਲੋ।
ਵੱਡੇ ਵੀਰ ਮੋਟਰਸਾਈਕਲ ਚਲਾਉਣ ਡਿਆ, ਅਸੀਂ ਨਿਆਣੇ ਕਿ ਨਹੀਂ
ਹਾਂ।
ਦੇਖੇ ਆਪਾਂ। ਤੇ ਬੂਟ ਤੇ ਆਹੋ ਵੀਰ ਨਾਲ ਤਿੰਨ ਕੇ ਰੱਖੇ ਜੋੜੇ ਬਸ, ਤੇ ਮਗਰ ਬਾਕੀ ਰੱਖੇ, ਮੇਰਾ ਮਤਲਬ ਕਹਿਣ ਦਾ ਮਗਰ ਰੱਖੇ ਬਾਕੀ ਕਿ ਨਹੀਂ। ਲੈ ਵੀ ਬੂਟ ਆ ਗਏ ਨੇ, ਕਰੋ ਚੈੱਕ ਬਸ। ਇਹਦੇ ਬਲੈਕ ਕਲਰ ਵੀ ਹੈਗਾ?
ਇਹ 'ਚ ਭਾਜੀ ਕਲਰ ਇਹੀ ਜੇ, ਸਵੇਰੇ ਮਿਲਣਗੇ। ਇਹ 'ਚ ਬਲੈਕ ਕਲਰ, ਗ੍ਰੀਨ ਕਲਰ, ਦੋ ਕਲਰ ਇਹ 'ਚ ਹੋਰ ਮਿਲ ਜਾਣਗੇ।
ਅੱਛਾ ਅੱਛਾ ਅੱਛਾ, ਠੀਕ ਠੀਕ ਹੈ। ਲੈ ਵੀ ਕਲਰ ਜਿਹੜਾ ਆਪਾਂ ਨੂੰ ਚਾਹੀਦਾ ਉਹ ਤਾਂ ਹੈ ਨਹੀਂ ਫਿਰ, ਹਨਾ। ਲੈ ਵੀ ਬੂਟ ਤੇ ਜਿਹੜੇ ਉਹ ਆਪਾਂ ਲੈ ਆਂਦੇ ਨੇ, ਤੇ ਜੇ ਰੇਟ ਦੀ ਗੱਲ ਕੀਤੀ ਤੇ 700 ਰੁਪਏ ਦੇ ਦਿੱਤੇ ਬਾਈ ਹੁਣਾਂ ਨੇ ਬੂਟ। ਆਨਲਾਈਨ ਰੀਲ ਵੀ ਉਹਨੇ ਪਾਈ ਆ ਵੀ ਆਹ ਦੇਖੋ। ਤੇ ਮੈਂ ਬਲੈਕ ਆਪਣੇ ਵਾਸਤੇ ਕੱਲ ਲਿਆਉਂਗਾ 10 ਕੁ ਵਜੇ ਦੇ ਨਾਲ, ਇਹਨੇ ਲੈ ਆਂਦੇ, ਤੁਸੀਂ ਕਲਰ ਦੇਖ ਹੀ ਲਿਆ ਹੈ ਲਗਭਗ। ਲੈ ਉੱਠਣ ਜਾਣਾ ਘੁਲਣ ਲਈ ਉਹ।
ਇੱਧਰ ਨਿਕਲਣਾ ਜਾਏ ਉਂਗਲਾਂ ਚੋਂ।
ਤਾਂ ਉੱਠ, ਉੱਠੋ ਤਾਂ, ਉੱਠ ਗਏ ਜੀ, ਉੱਠ ਗਏ, ਉੱਠ ਗਏ, ਉੱਠ ਗਏ ਜੀ, ਉੱਠ ਗਏ।
ਬਸ।
ਆਹ ਚਾਦਰ ਦੇ ਵਿੱਚ ਲਾਸਟਿਕ ਪੈ ਰਹੀ ਹੈ, ਦੇਖ ਲਓ ਤੁਸੀਂ। ਚਾਦਰ ਫਿਰ ਖਿੱਲਰਦੀ ਨਹੀਂ ਆ। ਆਹ ਇੰਨੇ ਕੁ ਟਾਈਟ ਕਰਤੀ ਚਾਦਰ। ਆ ਜਾਓ ਭਾਈ, ਰੋਟੀ ਖਾ ਲਓ। ਆ ਜੈਕਟ ਹੁਣ ਨਹੀਂ ਪਾਇਆ ਕਰਨੀ ਭਰਾ। ਤੇ ਦੋ ਜਣਿਆਂ ਨੇ ਮੈਨੂੰ ਕਿਹਾ, ਤੇ ਇੱਕ ਕਹਿੰਦਾ ਭਾਜੀ ਕੜ੍ਹੀ ਚੋਂ ਨਿਕਲ ਕੇ ਆਏ ਜੀ, ਤੇ ਇੱਕ ਕਹਿੰਦਾ ਬੜੇ ਖੱਟੇ ਬਣੇ ਜੀ ਅੱਜ। ਨਹੀਂ ਸੱਚ, ਕਹਿੰਦੇ ਬੜਾ ਚੁਣ ਕੇ ਰੰਗ ਪਾਇਆ ਜੀ।
ਤੇ ਫਿਰ ਕੀ, ਸੋਹਣਾ ਲੱਗਣ ਡਿਆ।
ਨਹੀਂ ਭਰਾਵਾ, ਦੋ ਜਣਿਆਂ ਨੇ ਕਹਿ ਤਾ। ਮੈਂ ਉਹਦੇ ਡੈਡੀ ਜੀ, ਦੋ ਜਣਿਆਂ ਨੇ ਕਿਹਾ, ਇੱਕ ਕਹਿੰਦਾ ਵੀਰ ਜੀ ਕੜ੍ਹੀ ਚੋਂ ਡਿੱਗ ਕੇ ਆਏ ਜੀ।
ਫਿਰ ਕੀ, ਸੋਹਣੀ ਲੱਗਣ ਡਈ ਆ।
ਸੋਹਣੀ ਤਾਂ ਲੱਗਣ ਡਈ ਪਰ ਬੜੀ ਕੰਡੀ ਹੋਈ ਭਰਾ, ਦੋ ਜਣਿਆਂ ਮਜ਼ਾਕ ਕੀਤਾ।
ਕੋਈ ਗੱਲ ਨਹੀਂ, ਫਿਰ ਕੀ ਆ।
ਨਹੀਂ ਹੁਣ ਨਹੀਂ ਪਾਉਣੀ ਬਸ ਇਹ ਹੁਣ ਬਸ ਪਾਏ ਹੁਣ ਗਾਂਹ ਕਿਸੇ ਕਰਮਾਂ ਚ ਹੋਊ ਕਿਸੇ ਦੇ। ਇਹ ਹਰਗੁਣ ਤੂੰ ਪਾਉਣੀ ਆ? ਲੈ ਉਹਨੂੰ ਬਸ।
ਸੋਹਣੀ ਲੱਗਣ ਡਈ ਆ। ਮੈਂ ਤਾਂ ਕੱਲ ਦਾ ਤਾਂ ਤੂੰ ਨਿਖਰਿਆ ਨਿਖਰਿਆ ਲੱਗਣ ਡਿਆ ਇਹਦੇ ਚ।
ਆਹ ਕੰਮ ਹੀ ਆ ਜਿਹੜੇ ਬਸ ਇਹਨੂੰ। ਆਹ ਕੀ ਲੱਭਣ ਡਿਆ ਸੀ?
ਸੋਹਣਾ। ਆ ਟੋਪੀ ਦਾ ਵੀ ਲੱਡੂ ਜਿਹਾ ਲੱਥ ਗਿਆ।
ਆ ਹੈਗਾ ਇਹਦਾ।
ਹੈਗਾ।
ਧੱਕਾ ਮਾਰ ਇਹਨੂੰ।
ਹਾਂ, ਵੱਜਣੀ ਆ। ਹਾਂ, ਵੱਜਣੀ ਆ।
ਅੱਖਾਂ ਕੱਢ। ਉਹ ਦਾਦਾ ਡੇ ਦਬਕਾ ਮਾਰਨ, ਕਹਿੰਦੇ ਉਹ ਕੁੱਟ ਪੈਣੀ ਤੈਨੂੰ।
ਹਾਂ, ਵੱਜਣੀ ਆ, ਵੱਜਣੀ ਆ।
ਨਹੀਂ ਮਾੜੀ ਜੀ ਲਾਓ ਨਾ ਫਿਰ ਵੇਖ ਵੇਖ ਵੇਖੀ ਖੁੱਲਿਆ ਜਰਾ ਵੇਖੀ। ਹੈਂ, ਵੇਖਿਆ ਵੇਖਿਆ।
ਆ ਵੱਜਣੀ ਆ, ਵੱਜਣੀ ਆ।
ਇਹ ਹੈ
ਆਪਣੀ ਉਂਗਲ ਜਾਪੇ ਮਾਰ।
ਅੱਖ ਅੱਖ 'ਚ ਮਾਰ ਰਹੀ।
ਅੱਖ ਮੈਂ ਕਹਿੰਦਾ ਕਿ ਆਪਣੀ ਉਂਗਲ ਜਾਪੇ ਉਂਗਲ ਮਾਰ ਲਓ।
ਇਹ ਐ ਐ
ਆ ਵੱਜਣੀ ਆ, ਵੱਜਣੀ
ਹਾਏ, ਉਹ ਵੀ ਗਾਣੀ ਕਹਿੰਦੀ ਆ।
ਆ, ਵੱਜਣੀ
ਉਹ ਵੱਜੀ, ਉਹ ਵੱਜੀ।
ਆ, ਵੱਜਣੀ।
ਮੈਂ ਉਦਾਂ ਬਹੁਤ ਘੱਟ ਕਪਲ ਸ਼ੋਅ ਦੇਖਦਾ, ਪਰ ਅੱਜ ਦੇਖਣ ਦੇ ਤੇ ਬੜਾ ਮਜ਼ਾ ਆਉਂਦਾ, ਹਾਸਾ ਬੜਾ ਆਉਂਦਾ ਕਿ ਨਹੀਂ ਸੰਦੀਪ?
ਹੂੰ।
ਲੈ ਵੀ ਇਹ ਤੇ ਬੜਾ ਪੁਰਾਣਾ ਹੈ ਇਹਦੇ।
ਦਾਦੀ ਨੂੰ ਮਾਰੀ, ਦਾਦੀ ਮਾਰਿਆ ਸੀ। ਦਾਦੀ ਨੂੰ ਕਹ ਚੁੱਪ ਕਰ, ਦਾਦੀ ਨੂੰ ਕਹ ਚੁੱਪ ਕਰ, ਦਾਦੀ ਨੂੰ ਕਹ ਚੁੱਪ ਕਰ। ਨਹੀਂ ਮਾਰ।
ਮਾਰਦੀ ਇਹਦੇ ਗਾੜੀਆਂ।
ਦਾਦੀ ਨੂੰ ਕਹਿ ਚੁੱਪ ਕਰ।
ਪਹਿਲਾਂ ਇਹਨਾਂ ਨੇ ਮੋੜ ਮਾਰਿਆ।
ਚੱਲ ਨਹੀਂ ਨਹੀਂ ਨਹੀਂ
ਲੈ ਆਪ ਰੋਂਦੀ ਵੇ ਕਿਦਾਂ।
ਆਵੇ ਕਿੱਦਾਂ ਰੋਂਦੀ ਆ।
ਨਹੀਂ ਨਹੀਂ, ਚੋਣਾ ਬਾਪੂ।
ਛੱਤੀ ਕੇ ਕੱਪੜੇ ਪਾਏ, ਸੱਟ ਲੱਗਦੀ ਤੈਨੂੰ?
ਫੇਰ ਫੇਰ ਉਵੇਂ ਕਰੀ।
ਦੱਸ ਇਹਦੀ ਕਾਹਦੀ ਸੱਟ ਲੱਗਦੀ?
ਗੁੱਸੇ ਨਾਲ।
ਚੱਲ ਨਹੀਂ ਨਹੀਂ, ਚੱਲ ਨਹੀਂ, ਚੱਲ ਨਹੀਂ ਨਹੀਂ ਚੱਲ ਨਹੀਂ ਨਹੀਂ,
ਲੈ ਲੈ ਲੈ, ਦੱਸ ਇੰਨੇ ਨਾਲ ਕੀ ਹੋ ਗਿਆ? ਦੱਸ ਹੱਦ ਹੋ ਗਈ ਓਏ, ਕਿੱਡੀ ਛੇਤੀ ਫੇਰ ਰੋਂਦੀ ਵੇ।
ਓਦਾਂ ਪਰ
ਸੋਹਣਾ ਬਾਬੂ।
ਮੈਂ ਦੱਸਾਂ ਕੀ ਗੱਲ ਕੀ ਇਹਨੂੰ?
ਨਹੀਂ ਨਹੀਂ, ਸੋਹਣਾ ਰਾਣੀ, ਸੋਹਣਾ ਸੋਹਣਾ ਸੋਹਣਾ, ਇੱਥੇ ਸੌਂ ਜਾ, ਸੌਂ ਜਾ, ਸੌਂ ਜਾ, ਇੱਥੇ
ਨਹੀਂ ਕਿਤੇ ਵੇ ਲੱਡੂ।
ਦੀਪੇ ਨੇ ਮੈਨੂੰ ਮਾਰਿਆ ਈ।
ਸੌਂ ਜਾ। ਐ ਵਾਹ ਵਾਹ, ਇੱਥੇ ਕਹਿ ਵਾਹ ਵਾਹ ਕਰੀਏ, ਚੁੱਪ ਕਰ।
ਤੁਹਾਨੂੰ ਭਲਾ ਫੇਰ ਮਾਰਦੀ ਵੇਖਿਓ।
ਹੈਂ?
ਤੁਹਾਨੂੰ ਭਲਾ ਮਾਰਦੀ ਹੈ।
ਵਾਹ ਵਾਹ।
ਹਰਗੁਣ।
ਹਰਗੁਣ
ਅੱਗੇ ਜਾ ਜਾ।
ਠੀਕ ਹੈ, ਰੋਜ਼ ਰੋਜ਼ ਕਰੀ ਜਾ।
ਆਏ।
ਮੰਮੀ ਮਾਰ ਮਾਰ ਮਾਰ, ਤੂੰ ਵੀ ਭੁੱਲੇ ਜੇ ਤੇ ਖੁੱਲਿਆ ਯਾਰ, ਤੈਨੂੰ ਮੈਂ ਦੱਸਾਂ।
ਉਹ ਕੁੜੀਆਂ ਵੱਟਣ ਡਈ ਆਪਣੇ ਵੱਲੋਂ। ਉਹ ਬੁੱਲ ਵੀ ਕੱਟਣਾ ਕਰਦੀ। ਵੇ ਦੰਦੀਆਂ ਪੀਣ ਰਹੀ ਆ।
ਅੱਖ ਨਹੀਂ ਝਮਕਦੀ ਫਿਰ।
ਪੇਮਾ ਨੀ।
ਹੂੰ
ਮੂੰਹ ਤੇ ਮਾਰੋ ਫੇਰ ਭਲਾ ਰੋਂਦੀ।
ਨਹੀਂ ਵੇਖੀ ਹੁੰਦੀ। ਇਧਰ ਹਰਗੁਣ, ਹਰਗੁਣ
ਆ ਜਾ, ਆ ਜਾ, ਸੋਹਣਾ ਸੋਹਣਾ ਬਾਬੂ।
ਮਾਰਿਆ।
ਮਾਇਆ ਸੀ।
ਹੁਣ ਚੁੱਪ ਚੁੱਪ।
ਤੂੰ ਹੀ ਨਹੀਂ ਨਹੀਂ, ਚੁੱਪ ਕਰਾ ਦੇ, ਚੁੱਪ ਕਰਾ ਦੇ, ਚੁੱਪ ਕਰਾ ਦੇ, ਮਾਰ ਉਨਕੋ ਮਾਰ।
ਚੁੱਪ ਕਰਾ ਦੇ, ਚੁੱਪ ਕਰਾ ਦੇ, ਚੁੱਪ ਕਰਾ ਦੇ, ਚੁੱਪ ਕਰਾ ਦੇ।
ਚੁੱਪ ਕਰਾ ਦੇ। ਹੱਥ ਪਿੱਛੇ ਕਰਿਓ। ਚੱਲ ਚੁੱਪ ਕਰਾ ਦੇ, ਚੁੱਪ ਕਰਾ ਦੇ।
ਹੱਥ ਨਹੀਂ ਪਿੱਛੇ। ਚੁੱਪ ਕਰਾ ਦੇ, ਚੁੱਪ ਕਰਾ ਦੇ।
ਹਰਗੁਣ, ਚੁੱਪ ਕਰਾ ਦੇ ਉਹਨੂੰ।
ਮੰਮੀ ਨੂੰ ਆਉਂਦੀ।
ਚੁੱਪ ਕਰਾ ਦੋ। ਆਓ, ਚੁੱਪ ਕਰਾ ਦੋ।
ਮਾਰਦਾ ਮੈਨੂੰ ਹਰਗੁਣ, ਮਾਰਦਾ ਈ ਓ।
ਹੱਪ ਕਰ ਦੇ, ਹੱਪ ਕਰ ਦੇ।
Up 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 up.
ਮੈਨੂੰ ਫੇਰ ਮਾਰਿਆ ਈ।
ਫੇਰ ਮਾਰਿਆ ਤੁਸੀਂ, ਤੁਸੀਂ ਮਾਰੋ।
ਤੂੰ ਰੋਣੀ ਹੈਂ? ਆਪ ਆਪ ਰੋਈ ਜਾਨੀ, ਮੈਂ ਵੀ ਇੱਥੇ ਮਾਰਨੀ ਆ।
ਆਹ ਵੇਖ ਕਿੱਧਰੋਂ ਦੀ ਵੇਲੋ ਵੜੀ ਗਿਆ ਓਏ।
ਇਹਨੂੰ ਡੱਬਾ ਫੜਨਾ ਉਹ ਸੇ ਉਂਗਲਾਂ ਹੱਥ ਹੱਥ ਕਿੱਦਾਂ ਨੂੰ।
ਹੋ ਹੋ ਇਹ ਉਹ ਉਹ ਕਿੱਥੇ ਢੋ ਤੇ ਲੰਮੇ ਪਈ ਆ। ਬਹੁ ਹੱਥ ਚੁੱਕੀ ਇਹ ਕੁੜੀ ਨੇ ਲੈ ਵੀ।
ਹੂੰ ਹੂੰ।
ਬਹੁ ਹੱਥ ਚੁੱਕੀ ਆ ਤੂੰ ਹਰਗੁਣ।
ਸਵਾਲ ਦੇ ਦਾਦੇ ਨੂੰ।
ਸਵਾ ਦੋ।
ਸਵਾਲ ਦੇ।
ਦਾਦੇ ਨੂੰ ਸਵਾਓ ਨਾ, ਦਾਦੇ ਨੂੰ ਸਵਾਓ।
ਦਾਦੇ ਨੂੰ ਵਾਹ ਵਾਹ ਕਰਦੇ, ਵਾਹ ਵਾਹ। ਹਾਏ।
ਹਾਏ ਬਿੱਲੀ ਆ ਗਈ, ਹਾਏ ਬਿੱਲੀ ਆ ਗਈ, ਬਿੱਲੀ ਆ ਗਈ, ਬਿੱਲੀ ਆ ਗਈ, ਬਿੱਲੀ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਬਿੱਲੀ ਆ ਗਈ, ਹਾਏ ਬਿੱਲੀ ਆ ਗਈ, ਕਿੰਨੀ ਸਪੀਡ ਚ ਆਈ, ਹਾਏ ਬਿੱਲੀ।
ਕਿੱਡੀ ਜ਼ੋਰ ਚ ਛਾਲ ਮਾਰੀ।
ਮੀਸ਼ਾ।
ਕਹਿੰਦੀ ਨਹੀਂ ਨਹੀਂ ਨਹੀਂ।